श्री सनातन जागरण मंच की तरफ से विशेष रूप से श्री शिवाला मंदिर में रखा गया था जिसका उद्देश्य था कि जो होली के सत्संग चल रहे हैं हमारे सत्रह तारीख से सनातन जागरण मंच की तरफ से ये होली के सत्संग नगर के विभिन्न भागों में हो रहे हैं इसी श्रृंखला में आज का ये सनातन श्री सनातन जागरण मंच का पाँचवा सत्संग श्री शिवाला मंदिर में था जिसमें भक्तों ने बहुत ही उत्साह के साथ भाग लिया है और सनातन जागरण मंच को ਉਸੇ ਆ ਪ੍ਰੇਰਨਾ ਮਿਲੀ ਹੈ ਕਿ ਅੱਗੇ ਵੀ ਇਸ ਸਨਾਤਨ ਕੇ ਸੰਬੰਧੀ ਜੋ ਧਾਰਮਿਕ ਕਾਰਜ ਉਹ ਕਰਤਾ ਰਹੇ। ਪ੍ਰੋਗਰਾਮ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਜੋ ਲੜੀਵਾਰ ਪ੍ਰੋਗਰਾਮ ਕਰਾਏ ਜਾ ਰਹੇ। ਅੱਜ ਉਸ ਦਾ ਪੰਜਵਾਂ ਪ੍ਰੋਗਰਾਮ ਪੰਜਵਾਂ ਸੱਤ ਸੰ ਸੀਗਾ ਜੋ ਕਿ ਸ਼ਵਾਲਾ ਮੰਦਰ 메ਨ ਬੀਆਰ ਦੇ ਵਿੱਚ ਕਰਵਾਇਆ ਗਿਆ ਔਰ ਕਾਫੀ ਲੋਕਾਂ ਚ ਉਤਸ਼ਾਹ ਦੇਖਿਆ ਗਿਆ। ਭਗਵਾਨ ਦੇ ਪ੍ਰਤੀ ਕਿੰਨਾ ਪਿਆਰ ਲੋਕੀ ਜੂਮ ਉਠੇ। ਠਾਕੁਰ ਜੀ ਦੇ ਭਜਨਾਂ ਦੇ ਉੱਤੇ। ਅਗਲਾ ਕਾਰਜਕ੍ਰਮ 25 ਤਰੀਕ ਸ਼੍ਰੀ ਰਾਮ ਸ਼ਰਮ ਕਲੋਨੀ ਦੇ ਵਿੱਚ ਮਨਾਇਆ ਜਾ ਰਿਹਾ। ਕੋਲੀ ਦੇ ਪਲਕਸ ਦੇ ਵਿੱਚ ਤੇ ਉਸ ਦੇ ਨਾਲ ਹੀ Holi ਦਾ ਦਹਨ ਕੀਤਾ ਜਾਏਗਾ ਇਹ ਪ੍ਰੋਗਰਾਮ 6 ਵਜੇ ਸ਼ੁਰੂ ਹੋਏਗਾ ਔਰ 9 ਵਜੇ ਤੱਕ ਚੱਲੇਗਾ ਉਸ ਤੋਂ ਬਾਅਦ Holi ਦਾ ਦਹਨ ਮਨਾਇਆ ਜਾਏਗਾ ਉਸ ਦੇ ਵਿੱਚ ਠਾਕੁਰ ਜੀ ਦੇ ਭਜਨਾਂ ਦੇ ਨਾਲ ਜਿਸ ਤਰ੍ਹਾਂ ਅੱਜ ਤੁਸੀਂ ਦੇਖਿਆ ਲੋਕ ਚੁੰਮਦੇ ਆ ਉਦਾਂ ਹੀ ਚੁੰਮਣਗੇ ਔਰ ਕਾਫੀ ਵਿਸ਼ਾਲ ਕਾਰਜਕਰਮ ਉਸ ਦੇ ਵਿੱਚ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਇੱਕ ਬਹਵੇਂ ਕਾਰਜਕਰਮ Holi ਦਾ ਇੱਕ ਬਹਵੇਂ ਕਾਰਜਕਰਮ ਕੀਤਾ ਜਾ ਰਿਹਾ ਹੈ ਜੀਕ੍ਰਿਸ਼ਨਾ ਆਜ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਗੁਰਦਾਸਪੁਰ ਆਪਾਂ ਸ਼ਿਵਾਲਾ ਮੰਦਿਰ ਵਿੱਚ ਜਿਹੜਾ ਹੋਲੀ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ ਬਹੁਤ ਉਮਦਾਵ ਨਾਲ ਮਨਾਇਆ ਗਿਆ ਫੁੱਲਾਂ ਦੀ ਹੋਲੀ ਇੱਥੇ ਖੇਡੀ ਗਈ ਹੈ ਤੇ ਪੂਰੇ ਸ਼ਹਿਰ ਵਿੱਚ ਆ ਜੋ ਸਾਹ ਵੇਖਣ ਵਾਲਾ ਸੀ ਸ਼ਹਿਰ ਦੇ ਲੋਕਾਂ ਦਾ ਪਤਾ ਲੱਗਾ ਕਿ ਹੋਲੀ ਦਾ ਤਿਉਹਾਰ ਕਿਦਾਂ ਮਨਾਇਆ ਜਾਂਦਾ ਤੇ ਇਦਾਂ ਹੀ ਗਾਂ ਵੀ ਸਨਾਤਨ ਜਾਗਰਣ ਮੰਚੜੇ ਇਦਾਂ ਦੇ ਪ੍ਰੋਗਰਾਮ ਗਾਂ ਵੀ ਹਮੇਸ਼ਾ ਕਰਦਾ ਰਹੇਗਾ ਸਨਾਤਨ ਦੇ ਧਰਮ ਨੂੰ ਲੈ ਕੇ ਇੱਕ ਸ਼ਹਿਰਦਾਰ ਹੁੰਦੇ ਨਾ ਤੇ ਕਿੱਦਾਂ ਦੇਖਦੇ ਹੋ ਅਜਿਹੇ ਪ੍ਰੋਗਰਾਮ ਨੂੰ ਅੱਜ ਦਾ ਪ੍ਰੋਗਰਾਮ ਜੀ ਇੱਕ ਤੇ ਸਾਡੇ ਸਨਾਤਨ ਧਰਮ ਚ ਜਿਹੜੀ ਸਾਡੀ ਸੰਸਕ੍ਰਿਤੀ ਆ ਉਹਨੂੰ ਗਾਂਵ ਵਧਾਉਣ ਵਾਲਾ ਤੇ ਦੂਸਰਾ ਇੱਕ ਸਾਡੇ ਗਾਂਵ ਮੈਸੇਜ ਆਂਦਾ ਬੱਚਿਆਂ ਨੂੰ ਸਾਡੇ ਸਮਾਜ ਨੂੰ ਮੈਸੇਜ ਆਂਦਾ ਕਿ Holi ਜ਼ਰੂਰੀ ਨਹੀਂ ਹੈ ਕਿ ਆਪਾਂ ਕਿਸੇ ਲਈ Holi ਸੋਚਦੇ ਕਿ ਸ਼ਾਇਦ ਥੋੜਾ ਜਿਹਾ ਤਿਹਾੜਾ ਕੀ ਲੋਕੀ ਖਰਾਬ ਕਰ ਦੇ ਪਰ Holi ਇਸ ਤਰ੍ਹਾਂ ਬਣਾ ਵੀ ਮਨਾਈ ਜਾ ਸਕਦੀ ਹੈ ਪ੍ਰਭੂ ਦੇ ਰੰਗ ਚ ਰੰਗ ਕੇ ਵੀ Holi ਮਨਾਈ ਜਾ ਸਕਦੀ ਹੈ ਪ੍ਰਭੂ ਦੀ ਲੀਲਾ ਜੀ ਅੱਜ ਇਦਾਂ ਸਾਖਸ਼ਾਤ ਇਦਾਂ ਹੀ ਜਿਦਾ ਪ੍ਰਭੂ ਸਾਡੇ ਵਿੱਚ ਆਗੇ Holi ਮਨਾ ਰਹੇ ਆ ਤੇ ਬਾਕੀ ਇਹ ਸਭ ਤੁਹਾਡੇ ਸ਼ਹਿਰ ਵਾਸੀਆਂ ਦਾ ਸਭ ਦਾ ਸਹਿਯੋਗ ਨਾਲ ਹੀ ਕੁਝ ਵੀ ਜਿਹੜੇ ਵੀ ਸਾਡੇ ਪ੍ਰੋਗਰਾਮ ਸੰਪੂਰਨ ਹੁੰਦੇ ਆ ਸਭ ਤੁਹਾਡੇ ਸ਼ਹਿਰ ਦੇ ਯੋਗਦਾਨ ਨਾਲ ਹੀ ਹੁੰਦੇ ਆ ਤੇ ਗਾਂ ਵੀ ਸਨਾਤਨ ਸ਼ੀ ਸਨਾਤਨ ਜਾਗਰਣ ਮંચ ਇਦਾਂ ਹੀ ਪ੍ਰੋਗਰਾਮ ਅਰੇਂਜ ਕਰਦਾ ਰਹੇਗਾ ਤੇ ਆਪਣੀ ਸੰਸਕ੍ਰਿਤੀ ਬਾਰੇ ਆਉਣ ਵਾਲੇ ਸਾਡੇ ਬੱਚਿਆਂ ਨੂੰ ਸਾਡੇ ਸਮਾਜ ਨੂੰ ਦੱਸਦਾ ਰਹੇਗਾ ਕਿ ਜਿਹੜੇ ਤਿਉਹਾਰ ਅਸੀਂ ਕਿਸੇ ਵੇਲੇ ਸੋਚਦੇ ਆ ਕਿ ਸ਼ਾਇਦ ਆ ਤਿਉਹਾਰ ਇਨੂੰ ਮਨਾਉਣ ਦੇ ਕੀ ਕੀ ਤਰੀਕੇ ਆ ਉਹ ਆਪਾਂ ਇੱਕ ਉਹਦਾ ਅੱਜ ਉਦਾਹਰਨ ਦਿੱਤੀ ਹੈ। ਗਾਂ ਵੀ ਇਦਾਂ ਹੀ ਸ਼੍ਰੀਨਾਥ ਜਾਗਰ ਮੰਚ ਗਾਂ ਵੀ ਇਦਾਂ ਪ੍ਰੋਗਰਾਮ ਰਿੰਗ ਕਰਦਾ ਰਹੇਗਾ। ਬਾਕੀ 25 ਮਾਰਚ ਦਿਨ ਸੋਮਵਾਰ ਸ਼੍ਰੀ ਰਾਮ ਸ਼ਨਮ ਕਲੋਨੀ ਵਿੱਚ ਵੀ ਇਦਾਂ ਹੀ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਤੇ ਬਾਅਦ ਵਿੱਚ ਹੋਲੀ ਦਹਨ ਵੀ ਕੀਤਾ ਜਾਏਗਾ ਤੇ ਉੱਥੇ ਵੀ ਸਭ ਪਹੁੰਚਣ ਤੇ ਉਹਨੂੰ ਵੀ ਆਪਾਂ ਤੁਮਤਾਂ ਮਨਾਏਗਾ ਜੈ ਸ਼੍ਰੀ கிருஷ்ਣ।